ਹਸਪਤਾਲ ਵਾਲੀ ਨਰਸ ਨੇ ਪਾਈ ਨਿੱਕੇ ਸਿੱਧੂ ਨਾਲ ਫੋਟੋ ਤੇ ਕੁਝ ਹੀ ਟਾਈਮ ਬਾਅਦ ਬਣ ਗਈ ਸਟਾਰ, ਰਾਤੋਂ ਰਾਤ ਹੋ ਗਈ ਫੇਮਸ, ਚਾਰੇ ਪਾਸੇ ਹੋ ਗਏ ਚਰਚੇ। ਮਾਤਾ ਚਰਨ ਕੌਰ ਤੇ ਨਿੱਕੇ ਸਿੱਧੂ ਨਾਲ ਕੁੜੀ ਵੱਲੋਂ ਵੀਡੀਓ ਪਾਈ ਜਾਂਦੀ ਹੈ ਤੇ ਨਰਸ ਨੇ ਨਿੱਕੇ ਸਿੱਧੂ ਨੂੰ ਚੁੱਕਿਆ ਹੁੰਦਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਇੰਨੇ ਜ਼ਿਆਦਾ ਇਸ ਵੀਡੀਓ ਨੂੰ ਵਿਊ ਅਤੇ ਲਾਈਕ ਆਉਂਦੇ ਨੇ ਅਤੇ ਕਮੈਂਟ ਆਉਂਦੇ ਨੇ ਕਿ ਨਿੱਕੇ ਸਿੱਧੂ ਕਰਕੇ ਕੁੜੀ ਦੀ ਵੀ ਫੁੱਲ ਚੜ੍ਹਾਈ ਹੋ ਜਾਂਦੀ ਹੈ। ਜੋ ਨਿੱਕੇ ਸਿੱਧੂ ਨੂੰ ਚੁੱਕਣ ਕਰਕੇ ਹੀ ਜੋ ਕੁੜੀ ਇੰਨੀ ਜ਼ਿਆਦਾ ਫੇਮਸ ਹੋ ਗਈ, ਕੁੜੀ ਨੂੰ ਲੈ ਕੇ ਲੋਕ ਕਹਿੰਦੇ sidhu moose wala ਵੀ ਜਿਸ ਚੀਜ਼ ਨੂੰ ਹੱਥ ਲਾਉਂਦਾ ਉਹਦੇ ਚਰਚੇ ਹੋ ਜਾਂਦੇ ਨੇ। ਹੁਣ ਨਿੱਕਾ ਸਿੱਧੂ ਵੀ ਜਿਹਦੇ ਨਾਲ ਫੋਟੋ ਕਰਾ ਲੈਂਦਾ ਉਹ ਵੀ ਚਾਰੇ ਪਾਸੇ ਛਾ ਜਾਂਦਾ। ਤੇ ਨਿੱਕੇ ਸਿੱਧੂ ਦੇ ਆਉਣ ਤੋਂ ਬਾਅਦ ਅਮਰੀਕਾ ਬੈਠੇ ਪੰਜਾਬੀ ਵੀ ਟਾਈਮ ਸਕੁਏਅਰ ਤੇ ਸਿੱਧੂ ਦੀਆਂ ਫੋਟੋਆਂ ਚਲਵਾ ਰਹੇ ਨੇ। ਨਿੱਕੇ ਜਿਹੇ ਬੱਚੇ ਦੀ ਆਪਣੇ ਵੱਡੇ ਵੀਰ ਦੇ ਕਰਕੇ ਇੰਨੀ ਜ਼ਿਆਦਾ ਚੜ੍ਹਾਈ ਹੋ ਗਈ, ਹਰ ਪਾਸੇ ਬੜੇ ਜ਼ਿਆਦਾ ਚਰਚੇ ਹੋ ਰਹੇ ਨੇ। ਇੱਕ ਦੋ ਦਿਨਾਂ ਵਿੱਚ ਨਿੱਕੇ ਸਿੱਧੂ ਮੂਸੇਵਾਲੇ ਦੇ ਇੰਨੇ ਚਰਚੇ ਹੋਏ ਨੇ ਕਿ ਕਿਸੇ ਸਿੰਗਰ ਨੇ ਵੀ ਆਪਣਾ ਗਾਣਾ ਤੱਕ ਨਹੀਂ ਕੱਢਿਆ। ਨਿੱਕੇ ਸਿੱਧੂ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ।